ਕਰ ਲਈਏ। ਪਰ ਥੋੜਾ ਜਿਹਾ ਕੰਮ ਕਿਸਾਨ ਵੀਰੋ ਸਸਤਾ ਹੀ ਪੈਂਦਾ, 25-30 ਰੁਪਏ ਕਿਲੋ ਮੈਗਨੀਸ਼ੀਅਮ ਸਲਫੇਟ ਪੈਂਦਾ। ਜਿਹੜੇ ਕਿਸਾਨ ਵੀਰਾਂ ਦੇ ਕਣਕ ਭਗੋਲੇ ਤੇ ਆ ਗਈ ਤੇ DAP urea ਦਾ ਘੋਲ ਕਰ ਰਹੇ ਹੈ, ਤਾਂ ਉਹ ਕਿਸਾਨ ਵੀਰ ਕਿਲੋ ਮੈਗਨੀਸ਼ੀਅਮ ਸਲਫੇਟ ਪਾ ਲੈਣ, ਬਹੁਤ ਸਸਤਾ ਪੈਂਦਾ ਇਹ ਸਾਰਾ, 25-30 ਰੁਪਏ ਕਿਲੋ ਪੈਂਦਾ। ਤੇ ਜੇ ਕਣਕ ਭਗੋਲੇ ਤੇ ਹੈ, ਨਾਲ 50-60 ਗ੍ਰਾਮ ਬੋਰਨ, 20% ਬੋਰਨ ਪਾ ਸਕਦੇ ਆ ਜੇ ਕਣਕ ਭਗੋਲੇ ਤੇ ਹੈ। ਤੇ ਇਹ ਚੀਜ਼ ਹੈ ਤੁਸੀਂ ਸਾਰਾ 70-75 ਰੁਪਏ ਕਿੱਲਾ ਪਊਗਾ। ਤੇ ਇਸ ਕਰਕੇ ਵੀਰੋ 15-20 ਰੁਪਏ ਕਿੱਲਾ ਤਾਂ ਬੋਰਨ ਪਊਗੀ 50-60 ਗ੍ਰਾਮ, ਤੇ 25-30 ਰੁਪਏ ਤੁਹਾਨੂੰ ਮੈਗਨੀਸ਼ੀਅਮ ਸਲਫੇਟ ਪਊਗਾ। ਇਹ ਵੀ ਤੁਸੀਂ ਨਾਲ ਐਡ ਕਰ ਦਿਓ ਜੇ ਕਣਕ ਭਗੋਲੇ ਤੇ ਹੈ ਤੇ ਤੁਸੀਂ DAP urea ਦਾ ਘੋਲ ਕਰਨ ਜਾ ਰਹੇ ਹੋ। ਹਾਂ, ਜੇ ਕਣਕ ਭਗੋਲੇ ਤੇ ਨਹੀਂ ਆਈ, ਥੋੜੀ ਮੋਟੀ ਪੀਲੇ ਪਨ 'ਚ ਖੜੀ ਹੈ, ਤਾਂ ਤੁਸੀਂ 100 ਗ੍ਰਾਮ 12% ਜ਼ਿੰਕ ਤੇ kilo magnesium sulphate. Magnesium sulphate ਤਾਂ ਚਾਹੇ ਕਣਕ ਕਿਹੋ ਜਿਹੀ ਹੈ, ਕਾਸੇ ਤੇ ਹੈ, ਭਗੋਲੇ ਤੇ ਹੈ, ਚਾਹੇ ਪਾਈਪ ਤੇ ਹੈ, ਚਾਹੇ ਨਹੀਂ ਪਾਈਪ ਤੇ, ਮੈਗਨੀਸ਼ੀਅਮ ਤਾਂ ਕਿਲੋ ਤੁਸੀਂ ਹਰੇਕ 'ਚ ਹੀ ਪਾ ਲਿਓ, ਚਾਹੇ ਤਾਂ ਭਗੋਲੇ ਤੇ ਹੈ ਤੇ ਚਾਹੇ ਨਹੀਂ ਭਗੋਲੇ ਤੇ। ਤੇ ਬਾਕੀ ਤੁਸੀਂ ਜੇ ਜ਼ਿੰਕ ਮੈਗਨੀਜ਼ ਦੀਆਂ ਕਰੀ ਬੈਠੇ ਹੋ ਸਪਰੇਆਂ ਇੱਕ ਦੋ, ਤਾਂ ਤੁਸੀਂ ਜ਼ਿੰਕ ਫੇਰ ਰਹਿਣ ਦਿਓ। ਇਸ ਕਰਕੇ ਵੀਰੋ ਬੜੀ ਖੁਸ਼ੀ ਲੱਗੀ, ਕਿਸਾਨ ਵੀਰਾਂ ਨੇ ਆਪ ਪੁੱਛ ਰਹੇ ਆ ਵੀ ਮਿਹਨਤ ਕਰ ਰਹੇ, ਤੁਹਾਡਾ ਇੱਕ ਇੱਕ ਕਦਮ ਤੁਹਾਡੇ ਖੇਤ ਵੱਲ ਜਾਂਦਾ ਹੈ, ਉਹ ਮਿਹਨਤ ਪੱਲੇ ਪੈਂਦੀ ਹੈ ਕਿਸਾਨ ਵੀਰੋ। ਇਹ ਤਾਂ ਫਿਰ ਵੀ ਤੁਸੀਂ DAP urea ਦਾ ਘੋਲ ਕਰ ਰਹੇ ਹੋ। ਆਹੀ ਗੱਲਾਂ ਤੁਹਾਡੇ ਨਾਲ ਸਾਂਝੀ ਕਰਨੀ ਸੀ। ਜਿਹੜੇ ਕਿਸਾਨ ਵੀਰ DAP urea ਦਾ ਘੋਲ ਕਰ ਰਹੇ ਆ, ਉਹ ਕਿਲੋ ਮੈਗਨੀਸ਼ੀਅਮ ਸਲਫੇਟ ਪਾ ਲੈਣ ਤੇ ਬਾਕੀ ਜਿਹੜੀ ਜ਼ਿੰਕ ਹੈ ਜਾਂ ਬੋਰਨ ਹੈ, ਉਹ ਕੰਡੀਸ਼ਨ ਦੇ ਹਿਸਾਬ ਨਾਲ ਪਾ ਲੈਣ। ਇਹ ਸਸਤਾ ਹੀ ਕੋਈ 50-60 ਰੁਪਏ ਕਿੱਲਾ ਪਊ ਸਾਰਾ ਰਲਾ ਕੇ। ਤੇ ਆਹੀ ਵੀਰੋ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਸੀ। ਹਾਂ, ਕਈ ਕਿਸਾਨ ਵੀਰ ਪੁੱਛ ਲੈਂਦੇ ਆ ਕਿੰਨੀ DAP urea ਪਾ ਲਈਏ। ਕਿਸਾਨ ਵੀਰੋ 2 ਕਿਲੋ ਪਾਣੀ ਦੇ ਹਿਸਾਬ ਨਾਲ, ਬਾਕੀ ਜੇ 100 ਲੀਟਰ ਪਾਣੀ, ਕਈ ਕਿਸਾਨ ਵੀਰਾਂ ਨੂੰ ਪੁੱਛ ਲਿਆ, ਕਹਿੰਦੇ 100 125 ਲੀਟਰ ਪਾਣੀ ਲਾਉਂਦੇ ਆ। 2-2.5 ਕਿਲੋ ਤਾਂ ਯੂਰੀਆ ਤੇ 2-2.5 ਕਿਲੋ DAP ਦਾ ਪਾਣੀ, ਤੇ ਬਾਕੀ ਤੁਸੀਂ ਕਿਲੋ ਮੈਗਨੀਸ਼ੀਅਮ ਸਲਫੇਟ ਤੇ 50-60 ਗ੍ਰਾਮ ਬੋਰਨ ਜੇ ਕਣਕ ਭਗੋਲੇ ਤੇ ਹੈ। ਤੇ ਜੇ ਜ਼ਿੰਕ ਮੈਗਨੀਜ਼ ਦੇ ਨਹੀਂ ਸਪਰੇਆਂ ਕੀਤੀਆਂ, ਕਣਕ ਹਜੇ ਭਗੋਲੇ ਤੇ ਨਹੀਂ, ਤਾਂ ਤੁਸੀਂ 100 ਗ੍ਰਾਮ 12% ਜ਼ਿੰਕ ਤੇ ਕਿਲੋ ਮੈਗਨੀਸ਼ੀਅਮ ਸਲਫੇਟ ਪਾ ਸਕਦੇ ਹੋ। ਤੇ ਜ਼ਿੰਕ ਜੇ ਭਗੋਲੇ ਤੇ ਤਾਂ ਵੀ ਜ਼ਿੰਕ ਵੀ ਪਾ ਸਕਦੇ ਹੋ। ਆਹੀ ਗੱਲਾਂ ਵੀਰੋ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਕਿਸਾਨਾਂ ਤੱਕ ਇਹ ਪਤਾ ਲੱਗ।